ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ ਸਾਡਾ ਘਰ ਤੱਕ ਨਹੀਂ ਬਣਿਆ, ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ। ਉਹਨਾਂ ਦਾ ਆਹੀ ਸੁਪਨਾ ਸੀ ਵੀ ਮੈਨੂੰ ਪ੍ਰੋਫੈਸਰ ਬਣਾਉਣਾ, ਉਹ ਸੁਪਨਾ ਵੀ ਰਹਿ ਗਿਆ।
ਇੱਥੇ ਜਿਹੜੇ ਬੰਦੇ ਕਾਰ ਵਾਲੇ ਆ, ਉਹ ਰੇਸ ਲਾਉਂਦੇ ਪਏ ਸੀ ਬੁਲਟ ਦੇ ਨਾਲ।
ਅੱਛਾ ਜੀ।
ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਏ ਸੀਗੇ। ਜਦੋਂ ਐਕਸੀਡੈਂਟ ਹੋਇਆ, ਮੁੰਡਾ ਐਕਸੀਡੈਂਟ ਹੋ ਕੇ ਉਹ ਨਿਕਲ ਕੇ ਭੱਜ ਗਏ।
ਕਦੋਂ ਪਤਾ ਲੱਗਾ ਵੀ ਕਿੱਦਾਂ?
ਸਵੇਰੇ ਘਰੋਂ ਤੁਰੇ ਸੀ ਕੋਟਕਪੂਰਾ ਤੋਂ, 12 ਵਜੇ ਸਾਡੇ ਨਾਲ ਲਾਸਟ ਵਾਰੀ ਗੱਲ ਹੋਈ ਆ, ਖਾਣਾ ਖਾਂਦੇ ਟਾਈਮ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਹਾਂਜੀ।
ਇੱਥੇ ਕੰਮ ਕਰਦੇ ਸੀਗੇ ਉਹ?
ਕੰਮ ਕਰਦੇ ਸੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਐਕਸੀਡੈਂਟ?
ਹਾਂਜੀ। ਸਾਨੂੰ ਫੋਨ ਆਇਆ ਸੀ, ਫੋਨ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਇਨਸਾਫ ਮਿਲਣਾ ਚਾਹੀਦਾ। ਪਾਪਾ ਨੇ ਸਾਰੀ ਉਮਰ ਸਾਡੇ ਲਈ ਕਮਾਇਆ, ਸਾਰੀ ਉਮਰ ਸਾਡਾ ਘਰ ਤੱਕ ਨਹੀਂ ਬਣਿਆ, ਸਿਰਫ ਸਾਡੀਆਂ ਪੜ੍ਹਾਈਆਂ ਲਈ। ਹੁਣ ਜਦੋਂ ਸੁੱਖ ਦਾ ਟਾਈਮ ਸੀ, ਪਾਪਾ ਨਾ ਹੋਇਆ। ਉਹਨਾਂ ਦਾ ਆਹੀ ਸੁਪਨਾ ਸੀ ਵੀ ਮੈਨੂੰ ਪ੍ਰੋਫੈਸਰ ਬਣਾਉਣਾ, ਉਹ ਸੁਪਨਾ ਵੀ ਰਹਿ ਗਿਆ।
ਤੁਸੀਂ ਮਜਬੂਰ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਜਾਂ ਕਾਹਦੀ?
ਅਸੀਂ ਹੁਣੇ ਹੁਣੇ ਸਾਨੂੰ
ਪੁਲਿਸ ਕਾਰਵਾਈ ਨਹੀਂ ਕਿਸੇ ਦੀ। 3 ਵਜੇ ਦਾ ਹੁਣ ਹਾਰ ਕੇ ਹੀ ਇੱਥੇ ਕੀਤਾ।
ਵੀਰ ਜੀ, ਇੱਥੇ ਚਸ਼ਮਦੀਦਾਂ ਨੇ ਦੱਸਿਆ ਸੀਗਾ ਕਿ ਮਤਲਬ ਇੱਥੇ ਜਿਹੜੇ ਬੰਦੇ ਕਾਰ ਵਾਲੇ ਆ, ਉਹ ਰੇਸ ਲਾਉਂਦੇ ਪਏ ਸੀ ਬੁਲਟ ਦੇ ਨਾਲ।
ਤੇ ਹੁਣ ਅੱਛਾ ਜੀ।
ਉਹ ਬੁਲਟ ਦੇ ਨਾਲ ਰੇਸ ਲਾਉਂਦੇ ਹੋਏ ਮਤਲਬ ਚੱਲਦੇ ਪਏ ਸੀਗੇ। ਜਦੋਂ ਐਕਸੀਡੈਂਟ ਹੋਇਆ, ਮੁੰਡਾ ਐਕਸੀਡੈਂਟ ਹੋ ਕੇ ਉਹ ਨਿਕਲ ਕੇ ਭੱਜ ਗਏ। ਬੁਲਟ ਦੇ ਉੱਤੇ ਚੜ੍ਹ ਕੇ ਤੇ ਉਹ ਨਿਕਲ ਗਏ, ਭੱਜ ਗਏ। ਇਹ ਮੈਂ 2 ਘੰਟੇ ਡੇਢ
ਭਾਜੀ, ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸੜਕ ਹਾਦਸੇ ਨੂੰ ਰੋਕਣ ਵਾਸਤੇ ਆਪਾਂ ਰੋਡ ਤੇ ਸੜਕ ਸੁਰੱਖਿਆ ਵੀ ਬਣਾਈ ਹੈ, ਕੋਈ ਗੱਡੀ ਆਈ ਹੈ?
ਨਹੀਂ, ਕੋਈ ਵੀ ਗੱਡੀ ਨਹੀਂ ਆਈ, ਪਰ ਬਹੁਤ ਮਾੜਾ ਹਾਲ ਆ। ਪਰ ਹਾਲੇ ਇਹਨਾਂ ਦੀ ਸੁਣੀ ਨਹੀਂ ਜਾਂਦੀ ਵੀ ਡੇਢ 2 ਘੰਟੇ ਤੋਂ ਜ਼ਿਆਦਾ ਹੋ ਗਏ ਆ ਇੱਥੇ ਐਕਸੀਡੈਂਟ ਹੋਇਆ ਹੋਇਆ ਵਾ। ਪਰ ਮੁੰਡਾ ਉਸੇ ਟਾਈਮ ਮੌਕੇ ਦਾ ਵਾਰਦਾਤ ਤੇ ਵੜ ਗਿਆ। ਤੇ ਆਪਾਂ ਸਰਕਾਰ ਜਿਹੜਾ ਕਹਿੰਦੀ ਆ, ਕੀ ਕਹਿੰਦੇ ਆ, ਭੱਜ ਨਾ ਜਾਵੇ ਕੋਈ ਐਕਸੀਡੈਂਟ ਕਰਕੇ, ਇਹ ਉਹੀ ਹੋਇਆ ਵਾ। ਤਿੰਨ ਚਾਰ ਮੁੰਡੇ ਸੀਗੇ ਬੁਲਟ ਦੇ ਉੱਤੇ, ਉਹ ਰਵਾਨਾ ਹੋ ਗਏ ਗਾਂਹ, ਜਿਹਦੇ ਨਾਲ ਉਹ ਰੇਸ ਲਾਉਂਦਾ ਪਿਆ ਸੀ।
ਇੱਥੇ ਗੱਡੀ ਮਾਰੀ ਇਹਨਾਂ।
ਕਿੰਨਾ ਮਾਰੀ?
ਉਹਦੀ ਗੱਡੀ ਵੱਜੀ, ਬੰਦੇ ਨਹੀਂ ਪਤਾ, ਬੰਦੇ ਭੱਜ ਗਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਕਿਹਦੇ ਨਾਲ ਵੱਜੀ ਗੱਡੀ?
ਮੋਟਰਸਾਈਕਲ 'ਚ ਮਾਰੀ ਗੱਡੀ ਇਹਨਾਂ। ਇਹ ਮੋਟਰਸਾਈਕਲ ਰੋਟੀ ਖਾ ਕੇ ਆ ਰਿਹਾ ਸੀ, ਭੱਠੇ ਦਾ ਮੁੰਸ਼ੀ ਲੱਗਾ ਸੀ।
ਅੱਛਾ। ਅੱਛਾ ਜੀ। ਅੱਛਾ।
ਇਧਰੋਂ ਗੱਡੀ ਆਈ ਆ, ਗੱਡੀ ਆ ਕੇ ਇਹਨਾਂ ਗੱਡੀ ਮਾਰੀ ਆ, ਤਿੰਨ ਚਾਰ ਵਾਰੀਆਂ ਲੱਗੀਆਂ ਵਾ ਤੇ ਮੁੜ ਕੇ ਵਿੱਚ ਬੋਲਟ ਆਇਆ ਮੋਟਰਸਾਈਕਲ, ਉਹ ਤੇ ਲੱਦ ਕੇ ਆਪਣੇ ਬੰਦੇ ਵੀ ਲੈ ਗਏ।
ਹਾਂ। ਹਾਂ। ਅੱਛਾ ਜੀ।
ਪਤਾ ਫੱਟੜ ਕੇ ਕੀ ਹੋਇਆ, ਉਹੀ ਨਹੀਂ ਵੇਖੇ ਮੌਕੇ ਤੇ।
ਹਾਂਜੀ ਹਾਂਜੀ, ਪੁਲਿਸ ਕੋਲ ਸਭ ਕੋ ਆਧਾਰ ਕਾਰਡ, ਸਭ ਕੋ ਪੁਲਿਸ ਕੋਲ ਹੀ ਆ।
ਅੱਛਾ, ਮੌਕੇ ਤੇ ਪੁਲਿਸ ਆ ਗਈ ਸੀਗੀ?
ਮੌਕੇ ਤੇ ਆ ਗਈ।
ਆ ਗਈ ਆ ਭਾਜੀ, ਉਹਨਾਂ ਨੂੰ ਸਾਰਾ ਪਤਾ ਵੀ ਬੰਦੇ ਕਿਹੜੇ ਆ। ਉਹਨਾਂ ਕੋਈ ਕਾਰਵਾਈ ਨਹੀਂ, ਆਂਦੇ ਪੋਸਟਮਾਰਟਮ ਬੋਡੀ ਕਰਨੀ, ਇਸ ਤਰ੍ਹਾਂ ਕਿਸ ਤਰ੍ਹਾਂ ਹੀ ਛੱਡ ਦਈਏ ਬੋਡੀ ਇਹਦੇ।
ਮੁੰਡਾ ਕਿਹੜਾ ਮੋਟਰਸਾਈਕਲ ਤੇ ਸੀਗਾ, ਮੌਕੇ ਤੇ ਪੂਰਾ ਹੋ ਗਿਆ?
ਸਾਰਾ ਕੁਝ ਭਾਜੀ, ਫੋਨ ਵੀ ਉਹਦਾ ਉਹ ਤੋਂ ਆ।
ਕਿਹੜਾ ਮੁੰਡੇ ਮੋਟਰਸਾਈਕਲ ਤੇ ਟੱਕਰ ਹੋਈ, ਮੌਕੇ ਤੇ ਪੂਰਾ ਹੋਇਆ?
ਮੌਕੇ ਤੇ।
ਮੌਕੇ ਤੇ।
ਕੀ ਨਾਮ ਸੀਗਾ ਉਹਦਾ?
ਉਹਨਾਂ ਦਾ ਨਾਂ ਲੱਡੂ ਹੈਗਾ ਜੀ ਜਿਹੜਾ।
ਕਿੱਥੇ ਰਹਿੰਦੇ ਹੋ?
ਉਹ ਇੱਥੇ ਆਪ ਹੈਗੇ ਖਡੂਰ ਸਾਹਿਬ ਤੇ, ਇੱਥੇ ਰਹਿੰਦੇ ਆਪਣੇ ਰਿਸ਼ਤੇਦਾਰ।
ਇਹ ਕੋਟਕਪੂਰੇ ਆ।
ਦੇਖੋ, ਐਕਸੀਡੈਂਟ ਹੋਇਆ ਹੈ ਝਬਾਲ amritsar ਵੱਲੋਂ ਕੋਈ ਜਾ ਰਿਹਾ ਸੀ ਬੰਦਾ ਤੇ ਉਹ ਕੋਈ ਗੱਡੀ ਆ ਰਹੀ ਸੀ amritsar ਵੱਲੋਂ ਤੇ ਉਹਨਾਂ ਦੀ ਆਪਸ ਵਿੱਚ ਟੱਕਰ ਹੋਈ ਹੈ ਤੇ ਜਿਹੜੇ ਗੱਡੀ ਵਾਲਾ, ਬਾਈਕ ਵਾਲਾ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਗੱਡੀ ਵਾਲੇ ਉਹ ਉਸ ਵਕਤ ਮੌਕੇ ਤੋਂ ਭੱਜ ਗਏ ਆ ਤੇ ਅਸੀਂ ਗੱਡੀ ਨੂੰ ਆਇਡੈਂਟੀਫਾਈ ਕਰ ਰਹੇ ਹਾਂ। ਗੱਡੀ ਨੂੰ ਜੋ ਵੀ ਉਹਨਾਂ ਤੇ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ।
ਮੈਂ ਮੌਕੇ ਦੀ ਕੋਈ ਸੀਸੀਟੀਵੀ ਆਈ ਸਰ?
ਮੌਕੇ ਦੀ ਸੀਸੀਟੀਵੀ ਜੀ ਆਲੇ ਦੁਆਲੇ ਜ਼ਰੂਰ ਚੈੱਕ ਕਰਾਂਗੇ। ਇਸ ਟਾਈਮ ਫਿਲਹਾਲ ਸਾਡਾ ਮੇਨ ਇਹੀ ਸੀਗਾ ਕਿ ਡੈਡ ਬੋਡੀ ਨੂੰ ਵਾਈਂਡ ਅਪ ਕਰਕੇ ਜਾਂ ਜੋ ਵੀ ਉਹਨਾਂ ਦਾ ਸਾਰਾ ਕਰਕੇ, ਦੇਖੋ ਪਰਿਵਾਰ ਦਾ ਹੀ ਉਹ ਪੂਰਾ ਨਹੀਂ ਕਰ ਸਕਦੇ ਪਰ ਜੋ ਉਹਨਾਂ ਨੂੰ ਇਨਸਾਫ ਤਾਂ ਦਿਵਾ ਸਕਦੇ ਆ ਨਾ। ਦੇਖੋ, ਜਿਹੜੀ ਡੈਥ ਹੋਈ ਹੈ ਇਹਦਾ ਨਾਮ ਨਿਰਵੈਲ ਸਿੰਘ ਆ, ਸਨ of Jagtar Singh. ਇਹ ਜੀ ਮੋਗੇ ਦਾ ਰਹਿਣ ਵਾਲਾ ਆ। ਇਹਦੀ 32 ਸਾਲ ਦੀ ਉਮਰ ਹੈ।
ਠੀਕ ਹੈ, ਕੀ ਕਾਰਵਾਈ ਹੋ ਰਹੀ ਜੀ ਅੱਗੇ?
ਦੇਖੋ ਜੀ, ਕਰਾਂਗੇ ਜੋ ਬਣਦੀ ਕਾਰਵਾਈ ਹੈ ਜ਼ਰੂਰ ਕਰਾਂਗੇ।